ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਭਾਣਾ, ਇਹ ਪਿੰਡ ਫਰੀਦਕੋਟ ਜ਼ਿਲ੍ਹੇ ਦਾ। ਇਹ ਫਰੀਦਕੋਟ ਤੋਂ ਚਹਿਲ ਵਾਲੀ ਸੜਕ ਦੇ ਉੱਤੇ ਆਉਂਦਾ ਹੈ, ਹਾਈਵੇ ਦੇ ਨੇੜੇ ਰਹਿ ਜਾਂਦਾ ਦੋਸਤੋ, ਜਿਹੜਾ ਫਰੀਦਕੋਟ ਤੋਂ ਅੱਗੇ ਸ੍ਰੀ ਅੰਮ੍ਰਿਤਸਰ ਨੂੰ ਜਾਂਦਾ ਹੈ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ, ਬਾਈ ਵਪਾਰ ਦਾ ਕੰਮ ਕਰਦਾ ਤੇ ਇਹਦੇ ਕੋਲ ਰੂਟੀਨ 'ਚ ਗਾਵਾਂ ਵਿਕਰੀ ਵਾਲੀਆਂ ਹੁੰਦੀਆਂ। ਨਗ ਅੱਜ ਫੇਰ ਤੁਹਾਨੂੰ 5 ਦਿਖਾ ਦੇਣੇ ਆ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਪਸ਼ੂ ਜਿਹੜਾ ਜੱਚਦਾ ਉਹਦੀ ਤਸੱਲੀ ਕਰਨ ਦਾ ਹੱਕ ਹੁੰਦਾ ਤੇ ਜ਼ਰੂਰ ਆ ਕੇ ਕਰ ਲਿਆ ਕਰੋ। ਬਹੁਤ ਸੋਹਣੀ ਜਰਸੀ ਵੈੜ ਦਿਖਾਉਣੀ ਹੈ, ਜਿਹਨੂੰ ਜਰਸੀ ਦਾ ਸ਼ੌਂਕ ਹੈ, ਲੋਕਲ ਬਾਈ ਨੇ ਖਰੀਦੀ ਹੈ। ਪੰਜਾਬ ਵਾਲੀ ਜਰਸੀ ਕਹਿ ਦਿੰਦੇ ਆ ਇਹਨੂੰ ਆਪਾਂ, ਕਿਉਂਕਿ ਖਰੀਦੀ ਇੱਧਰੋਂ ਹੀ ਹੈ ਤੇ ਇਹਦਾ ਢਾਂਚਾ ਵੀ ਚੰਗਾ ਹੈ, ਕੱਦ ਕਾਠ ਵੀ ਚੰਗਾ ਹੈ। ਇਹਦੇ ਨਾਲ ਦੋ ਵਹਿੜਾਂ। ਵਹਿੜਾਂ ਬਾਰੇ ਇੱਕ ਬੇਨਤੀ ਕਰ ਦਿੰਦਾ ਵੀ ਜਿਹੜੇ ਭਰਾ ਨੇ ਖਰੀਦਣੀਆਂ, ਕਿਉਂਕਿ ਬਾਈ ਵੀ ਖਰੀਦ ਕੇ ਲਿਆਇਆ, ਬੇਸ਼ੱਕ ਅੰਦਰੋਂ ਚੈੱਕ ਕਰਾ ਕੇ ਲੈ ਜਾਓ। ਵੱਛੀਆਂ ਜ਼ਰੂਰੀ ਹੁੰਦੀਆਂ ਵੀ ਅੰਦਰੋਂ ਚੈੱਕ ਕਰਾਈਆਂ ਜਾਣ, ਕੋਈ ਦਿੱਕਤ ਨਾ ਇਦਾਂ ਦੀ ਬਣੇ ਵੀ ਤੁਹਾਨੂੰ ਬਾਅਦ ਚ ਇੱਕ ਦੂਜੇ ਨਾਲ ਲਾਂਭੇ ਤੱਕ ਗੱਲ ਜਾਵੇ। ਸੋ ਤਸੱਲੀ ਫੁੱਲ ਕਰ ਲਿਓ। ਆਓ ਮਿਲੀਏ ਬਾਈ ਨੂੰ, ਕਰਦੇ ਹਾਂ ਸ਼ੁਰੂਆਤ ਦੋਸਤੋ, ਤੇ HF ਨਸਲ ਦਾ ਨਗੀਨਾ ਦਿਖਾਊਂਗਾ। ਪਹਿਲੇ ਨੰਬਰ ਤੇ ਵੈੜ ਖੜੀ ਹੈ। ਜਸਵੰਤ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਜਸਵੰਤ, ਅੱਜ ਆਪਾਂ ਸ਼ੁਰੂਆਤ ਕਰਾਂਗੇ ਪਹਿਲੇ ਨੰਬਰ ਤੇ ਵੱਛੀ ਤੋਂ।
ਹਾਂਜੀ ਬਾਈ ਜੀ।
ਦੰਦੋਂ ਕਿਵੇਂ ਆ?
ਦੰਦੋਂ ਬਾਈ ਇਹ ਖੀਰੀ ਆ। ਇਹ ਡੈਨਮਾਰਕ 40 120 ਦੀ ਖੁਦ ਆ ਬਾਈ। ਇਹ ਰਿਸ਼ਤੇਦਾਰੀ ਚੋਂ ਲਿਆਂਦੀ ਬਾਈ ਵੱਛੀ ਆਪਾਂ।
ਠੀਕ ਹੈ।
ਹਾਂਜੀ।
ਅੱਛਾ ਬਾਈ, AI ਤਾਂ ਨਹੀਂ ਹਜੇ ਹੋਈ ਇਹਦੀ?
ਨਹੀਂ ਬਾਈ, ਇਹ ਆਈ ਨਹੀਂ ਹੋਈ।
ਰੇਟ ਕੀ ਰਹੂਗਾ ਜਸਵੰਤ?
ਰੇਟ ਬਾਈ ਮੁੱਲ ਆਪਾਂ ਇਹਦਾ ਕੁਛ ਮਰਜ਼ੀ ਮੰਗੀਏ, ਰੇਟ ਤਾਂ ਆਪਾਂ ਮੰਗਦੇ ਤਾਂ 45,000 ਰੁਪਿਆ, ਤੇ ਜਿਸ ਨੂੰ 42,000 ਦੀ ਵੱਛੀ ਵੇਚਣੀ ਆ ਬਾਈ ਆਪਾਂ।
42 ਦੀ ਦੇ ਦਿਆਂਗੇ।
ਜਸ ਹਾਂ।
ਦੰਦ ਪਹਿਲਾਂ ਦਿਖਾ ਦਈਏ।
ਹਾਂ, ਦੰਦ ਵਿਖਾਵਾਂਗੇ ਬਾਈ ਜ਼ਰੂਰ।
ਦੋਸਤੋ, ਬੜਾ ਪਿਆਰਾ ਢਾਂਚਾ ਹੈ ਵੱਛੀ ਦਾ। ਬਾਕੀ ਦੰਦ ਪਹਿਲਾਂ ਤੁਹਾਨੂੰ ਵੀਡੀਓ 'ਚ ਕਨਫਰਮ ਕਰ ਦਿੰਦੇ ਆ। 42,000 ਦੀ ਬਾਈ ਕਹਿੰਦਾ ਦਿਆਂਗੇ, ਕਨਫਰਮ ਖੀਰੀ ਹੈ। ਚੈੱਕ ਕਰਾਉਣ ਦੀ ਲੋੜ ਲੱਗੇ ਅੰਦਰੋਂ ਚੈੱਕ ਕਰਾ ਕੇ ਲੈ ਜਾਓ। ਮੈਂ ਗੱਲ ਵਾਰ-ਵਾਰ ਤਾਂ ਕਰਦਾ ਹੁੰਦਾ ਵੀ ਬਾਅਦ 'ਚ ਕਈ ਭਰਾ ਤਸੱਲੀ ਆਪ ਨਹੀਂ ਕਰਦੇ, ਫਿਰ ਲਾਂਭਾ ਦਿੰਦੇ ਆ।
ਥਣਾ ਥੁਣਾ ਦੀ ਬਾਈ ਇੱਕ ਨੰਬਰ ਐਨ ਪੂਰਾ ਵੱਡੀ ਤਾਂ ਥਾਣਾ।
ਠੀਕ ਹੈ, ਓਕੇ। ਸੋ ਬਹੁਤ ਸੋਹਣਾ ਢਾਂਚਾ, 42,000 ਰੁਪਏ 'ਚ ਇੱਕ ਡਾਇਮੰਡ ਪੀਸ ਹੀ ਜਾਊਗਾ। ਢਾਂਚੇ ਦੀ ਚੌੜਾਈ ਦੇਖ ਲਓ, ਤੇ ਇਹ ਵੀ ਦਿਸਦਾ ਵੀ ਕਰਮ ਵਾਲੀ ਜਦੋਂ ਸੂਣ ਦੇ ਨੇੜ ਆਊਗੀ, ਚੰਗਾ ਸੋਹਣਾ ਹਵਾਨਾ ਪੱਟ ਜੇ, ਤੇ ਇਹ ਦੱਸੋ ਇਹਦੀ ਕੀਮਤ ਕੁਛ ਹੋਰ ਹੀ ਹੋਊਗੀ। ਰੰਗ ਪ੍ਰਿੰਟ ਵੱਛੀ ਦਾ ਦੇਖੋ, ਬੜੀ ਸੋਹਣੀ। ਜਸਵੰਤ ਘੁਮਾਈ ਹੋਰ ਬਈ ਇੱਕ ਗੇੜਾ ਇਹਦਾ। ਸੋ ਬੜੀ ਸੋਹਣੀ ਵੱਛੀ ਹੈ ਦੋਸਤੋ, ਕੋਲੋਂ ਆ ਕੇ ਵੀ ਤੁਸੀਂ ਦੇਖੋਗੇ ਤੁਹਾਨੂੰ ਪਸੰਦ ਆਊਗੀ ਵੈੜ ਇਹ। ਦੰਦੋਂ ਖੀਰੀ, ਛੋਟੀ ਉਮਰ, 42,000 ਰੇਟ ਹੈ। ਇਹ ਤੋਂ ਜ਼ਿਆਦਾ ਦਾ ਇੰਨੇ ਦਾ ਤਾਂ ਇਹ ਥੋੜ੍ਹਾ ਬਹੁਤਾ ਘੱਟ ਰੱਖ ਲਓ, ਯਾਨੀ ਦੁੱਧ ਦੀ ਵੱਛੀ ਪੀ ਜਾਂਦੀ ਹੈ। ਤੇ ਸਾਂਭੀ ਸੰਭਾਈ ਵੈੜ AI ਦੇ ਯੋਗ ਹੈ ਹੁਣ ਇਸ ਟਾਈਮ। ਇਹਦਾ ਵਜਨ ਵੀ ਚੰਗਾ ਹੈ, ਸਟਰਕਚਰ ਤੁਸੀਂ ਹੁਣ ਦੇਖ ਹੀ ਰਹੇ ਹੋ। ਇਹ ਪਹਿਲੇ ਨੰਬਰ ਤੇ। ਇਹ ਤੋਂ ਇਲਾਵਾ ਇਹ ਤੋਂ ਅੱਗੇ ਤੁਹਾਨੂੰ ਇੱਕ ਜਰਸੀ ਵੱਛੀ ਦਿਖਾ ਦਿੰਦੇ ਹਾਂ। ਜਸਵੰਤ ਬਾਈ, ਜਿਹੜੀ ਇਹ ਜਰਸੀ ਹੈ,
ਇਹ ਵੱਛੀ ਬਾਈ ਆਪਾਂ ਫਰੀਦਕੋਟ ਤੋਂ ਲਈ ਆ, ਸ਼ਹਿਰ ਚੋਂ।
ਠੀਕ ਹੈ,
ਇਹ ਮਾਲਕ ਦੇ ਕਹਿਣ ਮੁਤਾਬਕ ਆਪ ਵੀ 40 146 ਦੀ ਆ ਖੁਦ, ਤੇ ਦੋ ਦੰਦ ਆ ਬਾਈ ਰੀਜਨਲ ਇਹ।
ਠੀਕ ਹੈ, ਦੋ ਦੰਦ।
ਹਾਂਜੀ।
ਇਹਦਾ ਰੇਟ
ਇਹਦਾ ਰੇਟ ਬਾਈ ਜੀ ਲੈਣ ਦੇਣ 25,000 ਰੁਪਏ।
ਤੋਰੀ ਦੋਸਤੋ 25,000 ਰੇਟ, ਦੋ ਦੰਦ ਆ ਮੂੰਹ ਦੇ ਵਿੱਚੋਂ, 40 146 ਦੀ ਬਾਈ ਕਹਿੰਦਾ ਮਾਲਕਾਂ ਨੇ ਦੱਸੀ ਹੈ। ਬਾ ਐਂ ਤੋਰ ਦੇ ਜਸਵੰਤ, ਨਹੀਂ ਦਿਖਾਉਂਦੀ ਤਾਂ ਕੋਈ ਗੱਲ ਨਹੀਂ। ਸੋ ਦੰਦ ਜਿਹੜਾ ਭਰਾ ਆਊਗਾ, ਪੈਸੇ ਲਾਉਣੇ ਆ ਜਿਹਨੇ, ਉਹਦਾ ਹੱਕ ਆ ਵੀ ਉਹਦੀ ਤਸੱਲੀ ਕਰੇ। ਸੋ ਸੋਹਣੀ ਵੱਛੀ, 40 146 ਬੁੱਲ ਦੀ ਬਾਈ ਦੱਸਦਾ। ਟੌਮ ਕੈਟ ਨਾਂ ਦਾ ਬੁੱਲ ਆ ਦੋਸਤੋ, ਇਹ ਡੈਨਮਾਰਕ ਵੱਲੋਂ ਆਉਂਦਾ ਇਹਦਾ ਸੀਮਨ। ਸਟਰਕਚਰ ਇਹਦਾ ਵੀ ਚੰਗਾ ਹੈ। ਬਾਕੀ ਇਹ ਦੋ ਦੰਦ ਹੈ ਇਸ ਟਾਈਮ। ਸੋਹਣਾ ਫੇਸ ਵੱਛੀ ਦਾ, ਬਾਕੀ ਢਾਂਚਾ ਤੁਸੀਂ ਇਹਦਾ ਦੇਖ ਸਕਦੇ ਹੋ। ਸੋ ਇਹ 2 ਨੰਬਰ ਦੇ ਉੱਤੇ ਤੁਹਾਨੂੰ ਦਿਖਾ ਰਹੇ ਹਾਂ, ਇਹਦੇ ਵੀ ਚਾਰ ਹੀ ਥਣ ਹੈ। ਇੱਕ ਜਰਸੀ ਨਸਲ ਦਾ ਨਗੀਨਾ ਹੀ ਦਿਖਾਉਣਾ ਹੈ। ਸਟਰਕਚਰ ਦੇਖੋ ਕਰਮ ਵਾਲੀ ਦਾ, ਖੜੀ ਦਾ। ਜਸਵੰਤ ਬਾਈ, ਕਿੰਨਵਾਂ ਸੂਆ ਸੂਈ ਹੈ?
ਇਹ ਪਹਿਲਾ ਸੂਆ ਤੇ ਓਰੀਜਨਲ ਦੋ ਦੰਦ ਆ ਬਾਈ।
ਦੋ ਦੰਦ, ਪਹਿਲਾ ਸੂਆ।
50 0 62 ਦੀ ਖੁਦ ਆ ਬਾਈ ਇਹ।
ਠੀਕ ਹੈ।
ਇਹ SIDAK ਏਰੀਏ ਚੋਂ ਖਰੀਦੀ ਹੋਈ ਆਪਾਂ।
ਠੀਕ ਹੈ।
ਕਿਸੇ ਭਰਾ ਕੋਲੋਂ, ਆਪਣਾ ਯਾਰ ਦੋਸਤ ਮਿੱਤਰ ਜੀ ਤੋਂ ਕੋਲੋਂ ਲਈ ਬਾਈ।
ਕਿੰਨੇ ਕੁ ਦਿਨ ਹੋ ਗਏ ਇਸ?
ਇਹ ਬਾਈ ਪਰਸੋਂ ਸ਼ਾਮ ਨੂੰ ਸੂਈ ਆ ਬਾਈ, ਵੱਛਾ।
ਠੀਕ ਹੈ, ਹਜੇ ਤਾਂ ਦੱਸੋ ਧੁੰਨੀ ਤੇ ਵੀ ਭਲੂਣ ਦਿਸਦੀ ਹੋਣੀ ਹੈ। ਡਿਮਾਂਡ ਕੀ ਰਹੂਗੀ?
ਡਿਮਾਂਡ ਬਾਈ ਜੀ ਦੀ 1 ਲੱਖ ਤੇ 5000 ਰੁਪਿਆ।
1 ਲੱਖ 1 ਲੱਖ ਤੇ 5000।
5000 ਰੁਪਿਆ ਬਾਈ। ਦੰਦ ਵੀ ਦਿਖਾਵਾਂਗੇ ਬਾਈ ਆਪਾਂ ਇਹਦੇ।
ਦੋ ਦੰਦ, ਸਹੀ ਹੈ ਬਈ। ਸੋ ਜਿਹਨੇ ਜਰਸੀ ਤੇ ਕੰਮ ਕਰਨਾ ਹੈ, ਮੈਂ ਅੱਜ ਰਿਕਮੈਂਡ ਕਰਦਾ ਵੀ ਤੁਸੀਂ ਵੈੜ ਪਸੰਦ ਕਰ ਲਿਓ ਜੇ, ਬਰੀਡ ਵਾਈਜ਼ ਕੋਈ ਕਮੀ ਨਹੀਂ ਨਿਕਲੂਗੀ, ਦੁੱਧ ਸੋਹਣਾ ਦੇਊ।
ਬਾਕੀ ਕੱਦ ਵੀ ਬਾਈ ਐਚਐਫ ਗਾਂ ਜਿੱਡਾ, ਕੋਈ ਐ ਨਾ ਭੈਣ ਭਰਾ ਕਹੇ ਵੀ ਛੋਟੀ ਆ, ਇਹ ਦੋ ਦੰਦ ਬੱਚਾ ਜਮਾਂ ਇਹ।
ਸਹੀ ਹੈ ਦੋਸਤੋ, ਫੁੱਲ ਹਾਈਟ, ਸੋਹਣਾ ਥਣ, ਫਿਕਸ ਹਵਾਨਾ। ਵਾਧੇ ਵਾਲਾ
ਬਾਈ ਜਦੋਂ ਦੁੱਧ ਤੇ ਆਈ ਨਾ ਬਾਈ ਇਹ, ਅੱਜ ਤੋਂ ਮੰਨ ਕੇ ਚੱਲੋ ਵੀ ਪੀਕ ਲੈਵਲ ਤੇ, ਫੇਰ ਦੱਸੂਗੀ ਵੱਛੀ ਮੈਂ ਕੀ ਚੀਜ਼ ਆ ਬਾਈ ਇਹ।
ਸਹੀ ਹੈ। ਸੋ ਅੱਜ ਵੀ ਦੱਸੋ, ਇਹ ਜਿਹੜੀਆਂ ਲੱਤਾਂ ਸਾਈਡਾਂ ਨੂੰ ਕੱਢਦੀ ਹੈ, ਹਵਾਨਾ ਫਿਕਸ ਹੈ ਤੇ ਪੂਰਾ ਭਰਿਆ, ਕਿਉਂਕਿ ਅਸੀਂ ਮਿਲਕਿੰਗ ਅਜੇ ਕਰਨੀ ਹੈ, ਸਵੇਰ ਵੀਡੀਓ ਬਣਾ ਰਹੇ ਹਾਂ।
2-2.5 ਘੰਟੇ ਬਾਈ ਲੇਟ ਆ, 2.5 ਘੰਟੇ ਮੰਨ ਕੇ ਚਲੋ ਮਿਲਕ ਇਹਨਾਂ ਦੀ।
ਸਹੀ। ਸੋ ਮਿਲਕਿੰਗ 2-2.5 ਘੰਟੇ ਵਾਂਗੂ ਲੇਟ ਹੈ। ਜਸਵੰਤ, ਇੱਕ ਗੇੜਾ ਹੋਰ ਕਢਾ ਦੇ ਬਾਈ। ਬਹੁਤ ਸੋਹਣੀ ਵੈੜ ਦੋਸਤੋ, ਜਿਹਨੂੰ ਪਸੰਦ ਆਉਂਦੀ, ਜਰਸੀ ਤੇ ਕੰਮ ਕਰਨਾ ਤਾਂ ਤੁਹਾਨੂੰ ਪਸੰਦ ਆ ਜਾਣੀ ਹੈ। ਜਰੂਰ ਆਇਓ, ਵੇਖਿਓ ਆ ਕੇ ਇੱਕ ਵਾਰ। ਥਣ ਸੋਹਣੇ ਆ ਦੋਸਤੋ, ਹੱਥੀਂ ਚੁਆਈ ਵਾਲੇ ਵੀ ਦਿਸਦੇ ਆ। ਬਾਕੀ ਗਾਵਾਂ ਨੂੰ ਕੋਸ਼ਿਸ਼ ਕਰਿਆ ਕਰੋ, ਜੇ ਮਸ਼ੀਨ ਤੁਹਾਡੇ ਕੋਲ ਹੋ ਸਕਦੀ ਹੈ, ਤੁਸੀਂ ਅਰੇਂਜ ਕਰ ਸਕਦੇ ਹੋ, ਜਰੂਰ ਲਾ ਲੈਣੀ ਚਾਹੀਦੀ ਹੈ। ਸੋ ਇਹ 3 ਨੰਬਰ ਦੇ ਉੱਤੇ ਦੁੱਧ ਵਾਲੇ ਪੱਖ ਤੋਂ ਜਰਸੀ ਵੈੜ, SIDAK ਏਰੀਏ ਚੋਂ ਖਰੀਦੀ ਹੈ, ਕਿਸੇ ਦੀ ਹੋਮ ਬਰੀਡ ਹੈ, ਘਰ ਦੀ ਨਸਲ ਬਾਈ ਹੋਰਾਂ ਦੀ, ਜਿੱਥੋਂ ਵੀ ਇਹ ਖਰੀਦੀ ਹੈ। ਸੋਹਣੇ ਥਣ, ਚੰਗਾ ਢਾਂਚਾ, 1 ਲੱਖ ਤੇ 5000 ਉੱਤੇ ਇਹਦਾ ਡਿਮਾਂਡ ਜਿਹੜੀ ਬਾਈ ਨੇ ਰੱਖੀ ਹੈ। ਥੋੜਾ ਬਹੁਤਾ ਗੁੰਜਾਇਸ਼ ਨਿਕਲ ਆਉਂਦੀ ਹੁੰਦੀ ਹੈ, ਮਾਣ ਤਾਣ ਹੋ ਜਾਂਦਾ। ਜਸਵੰਤ ਬਾਈ, ਇਦੋਂ ਅੱਗੇ ਜਿਹੜੀ ਇਹ ਕ੍ਰਾਸ ਬਰੀਡ ਹੈ?
ਇਹ ਬਾਈ ਦੂਜਾ ਸੂਆ ਤੇ ਇਹ ਪਰਸੋਂ ਸਵੇਰ ਸੂਈ ਆ। ਇਹ ਥੱਲੇ 15 ਤੋਂ 16 ਕਿਲੋ ਬੋਲਾ ਰੈਡੀ ਆ, ਦੁੱਧ 18 ਤੋਂ 20 ਪੱਕਾ ਦੇ ਦੂਗੀ, ਸੀਲ ਠੰਡੀ ਦੀ ਫੁੱਲ ਗਾਰੰਟੀ ਆਪਣੀ।
ਠੀਕ ਹੈ। ਰੇਟ ਬਾਈ?
ਰੇਟ ਬਾਈ ਜੀ ਦਾ ਲੈਣ ਦੇਣ ਮੁੱਲ 75,000 ਰੁਪਿਆ।
ਠੀਕ ਹੈ, ਤੋਰੀ 75,000 ਦੋਸਤੋ, ਠੰਡੀ ਸੀਲ ਆ, ਚੋ ਕੇ ਦੋ ਟਾਈਮ ਦੇਖ ਲਿਓ।
ਕੋਈ ਭੈਣ ਭਰਾ ਤਸੱਲੀ ਕਰ ਸਕਦਾ।
ਸਹੀ ਹੈ। ਸੋ ਇਹ 75 ਚ ਮਿਲ ਜੂਗੀ। ਗਰਮੀ ਇਹਨੇ ਮਨਾਉਣੀ ਨਹੀਂ ਕਿਉਂਕਿ ਕ੍ਰਾਸ ਆ ਥੋੜੀ, ਢਾਂਚੇ ਦੀ ਉੱਤੋਂ ਚੜਾਈ ਚੰਗੀ ਹੈ, ਮਤਲਬ ਇਹ ਨਹੀਂ ਵੀ ਇੱਕ ਬਹੁਤੀਆਂ ਕ੍ਰਾਸ ਜੀਆਂ ਹੁੰਦੀਆਂ ਉਸ ਤਰ੍ਹਾਂ ਦੀ ਨਹੀਂ ਗੀ। ਬੱਚੇ ਸੋਹਣੇ ਪਾ ਦੂਗੀ। ਤੁਸੀਂ HF ਦਾ ਸੀਮਨ ਲਵਾਇਓ ਇਹਦੇ। ਥਣ ਹੱਥੀਂ ਚੁਆਈ ਵਾਲਾ ਦੀਂਦਾ ਇਹਦਾ ਵੀ। ਸੋ ਇਹਦਾ ਢਾਂਚਾ ਫੇਰ ਦੇਖ ਲਓ। ਇਹਦਾ ਰੇਟ ਬਾਈ ਨੇ ਰੱਖਿਆ 75,000। ਲਾਸਟ ਉੱਤੇ ਇੱਕ ਹੋਰ ਵੈੜ ਤੁਹਾਨੂੰ ਦਿਖਾ ਦਿੰਨੇ ਆ ਜਿਹੜੀ ਤੋਕੜ ਗੱਭਣਾਂ ਵਾਲੇ ਪੱਖ ਨੂੰ ਜਾ ਰਹੀ ਹੈ। ਕਿੰਨਾ ਚਿਰ ਹੋ ਗਿਆ AI ਨੂੰ, ਬਾਈ ਦੱਸ ਦੂਗਾ। Breed HF, ਜਸਵੰਤ ਬਾਈ, ਇਦੋਂ ਅੱਗੇ ਜਿਹੜੀ ਵੈੜ ਹੈ?
ਇਹ ਬਾਈ ਨਾਲ ਦੇ ਪਿੰਡੋਂ ਲਈ ਆਪਾਂ ਢੁੱਡੀ ਤੋਂ। ਆਪਣਾ ਯਾਰ ਦੋਸਤ ਮਿੱਤਰ ਆ, ਬਹੁਤ ਗਾਈਆਂ ਲਈਆਂ ਬੰਦੇ ਤੋਂ ਆਪਾਂ।
ਠੀਕ ਹੈ।
ਰੂਟੀਨ ਚ ਮੰਨ ਕੇ ਜਦੋਂ ਗਾਂ ਵੇਚਦਾ ਆਪਾਂ ਨੂੰ ਗਾਂ ਦਿੰਦਾ ਹਰੇਕ ਬਾਈ।
ਸਹੀ ਹੈ।
ਇਹਨੂੰ ਬਾਈ ਜੀ 4.5 ਮਹੀਨੇ ਹੋ ਗਏ ਸੂਈ ਨੂੰ। ਅੱਜ 46 ਦਿਨ ਹੋ ਗਏ AI ਨੂੰ, ਚੈੱਕ ਪਾਸ ਨਹੀਂ ਆਪਾਂ ਹਜੇ ਕਰਾਈ। ਤੇ ਮੈਂ ਬਾਈ ਦੇ ਫਾਰਮ ਚੋਂ ਲਈ ਸੀ 17 ਕਿਲੋ ਦੁੱਧ ਚੋ ਕੇ।
ਠੀਕ ਹੈ।
ਹੁਣ 14.5 ਤੋਂ 15 ਕਿਲੋ ਆ ਦੁੱਧ ਆ ਤੇ ਜੀ ਨਹੀਂ ਲਾਇਆ ਹਜੇ ਮੇਰੇ ਕੋਲ ਇਹਨੇ।
ਰੇਟ ਕੀ ਰਹੂਗਾ?
ਰੇਟ ਬਾਈ ਜੀ ਇਹਦਾ ਆਪਾਂ ਫੋਨ ਤੇ ਕਰਾਂਗੇ।
ਠੀਕ ਹੈ।
ਜੇ ਚੈੱਕ ਪਾਸ ਨਾ ਹੋਵੇ ਤਾਂ ਉਸ ਹਿਸਾਬ ਨਾਲ ਕਰਾਂਗੇ ਤੇ ਜੇ ਖਾਲੀ ਹੋਈ ਤਾਂ ਉਸ ਹਿਸਾਬ ਨਾਲ ਇਹਦਾ ਰੇਟ ਕਰਾਂਗੇ।
ਓਕੇ, ਠੀਕ ਹੈ। ਸੋ ਦੋਸਤੋ, ਜੇ ਗੱਭਣ ਨਿਕਲ ਆਈ ਤਾਂ ਰੇਟ ਵੱਧ ਹੋਊਗਾ, ਨੇਚਰਲੀ ਹੈ। ਖਾਲੀ ਨਿਕਲ ਆਈ ਤਾਂ ਰੇਟ ਘੱਟ ਹੋਊਗਾ, ਪਰ ਚੈੱਕ ਕਰਾਉਣ ਤੋਂ ਬਾਅਦ ਚ ਰੇਟ ਬਾਈ ਅੱਜ ਚੈੱਕ ਕਰਾ ਲੂਗਾ, ਉਹ ਤਾਂ ਤੁਹਾਨੂੰ ਰੇਟ ਬਾਅਦ ਚ ਵੀਰ ਦੱਸ ਦੂਗਾ। ਇਹ ਵੀ ਇੱਕ ਚੰਗੀ ਵਹਿੜ ਹੈ, ਢੁੱਡੀ ਪਿੰਡ ਦੇ ਵਿੱਚੋਂ ਬਾਈ ਨੇ ਖਰੀਦੀ ਹੈ ਕਿਸੇ ਵੀਰ ਕੋਲੋਂ। ਦੁੱਧ ਉੱਥੇ ਚੰਗਾ ਸੀਗਾ ਪਰ ਥੋੜਾ ਘਟ ਗਈ, ਕਿਉਂਕਿ ਹੁਣ ਵੀ ਤੁਸੀਂ ਦੇਖੋਗੇ ਰੰਭੀ ਜਾਂਦੀ ਹੈ, ਇਹਦਾ ਹਜੇ ਜੀ ਨਹੀਂ ਲੱਗਾ ਇੱਥੇ। ਸੋ ਇਹਦਾ ਰੇਟ ਫੋਨ ਤੇ, ਕਿਉਂਕਿ ਹਜੇ ਦੀਆਂ ਕੰਡੀਸ਼ਨਾਂ ਦੋਨੇ ਹਜੇ ਬਾਕੀ ਹੈ। ਜੇ ਗੱਭਣ ਨਿਕਲੂਗੀ ਰੇਟ ਉਸ ਹਿਸਾਬ ਤੇ ਹੋ ਜਾਂਦਾ ਤੇ ਜੇ ਖਾਲੀ ਨਿਕਲੂ ਰੇਟ ਉਸ ਹਿਸਾਬ ਤੇ। ਜਦੋਂ ਨੂੰ ਫੋਨ ਕਰੋਗੇ ਬਾਈ ਰੇਟ ਕਨਫਰਮ ਕਰ ਲੂਗਾ ਇਹਦਾ ਵੀ ਕੀ ਰੱਖਣਾ ਚਾਹੀਦਾ। ਸੋ ਇਹ ਨਗ ਅੱਜ ਦੀ ਵੀਡੀਓ ਦੇ 5। ਮੈਂ ਦੁਬਾਰਾ ਧਿਆਨ ਚ ਲਿਆਉਣਾ, ਜੇ ਕੋਈ ਜਰਸੀ ਦਾ ਸ਼ੌਂਕ ਰੱਖਦਾ, ਰੇਟ ਤੁਹਾਨੂੰ ਫਿੱਟ ਆਉਣਾ ਚਾਹੀਦਾ, ਢਾਂਚੇ ਵਾਈਜ਼, ਬਰੀਡ ਵਾਈਜ਼ ਵੈੜ ਬਹੁਤ ਚੰਗੀ ਹੈ। ਜਰਸੀ ਵੱਛੀ ਸਾਂਭਣੀ ਚਾਹੁੰਦੇ ਆ ਤਾਂ ਵੀ ਦੇਖ ਲਓ, ਤੇ ਜੇ HF ਵੈੜ ਪਾਉਣੀ ਹੈ ਤਾਂ ਮੇਰੇ ਖਿਆਲ ਚ ਇਦੂੰ ਸੋਹਣੀ ਵੈੜ ਕਦੇ ਕਦੇ ਹੀ ਨਿਕਲੂਗੀ, ਕਿਉਂਕਿ ਬਣਤਰ ਦੇਖਿਓ, ਬਣਾਵਟ ਦੇਖਿਓ ਵੈੜ ਦੀ ਬੜੀ ਪਿਆਰੀ।
ਥਣਾਂ ਦੀ ਝੋਲੀ ਝੂਲੀ, ਥਣ ਬੜਾ ਵਧੀਆ ਬਾਈ, ਬੜਾ ਪਿਆਰਾ ਥਣ।
ਸੋ ਥਣ ਸੋਹਣੇ ਆ ਦੋਸਤੋ, ਉੱਤੋਂ ਢਾਂਚਾ ਬੜਾ ਚੰਗਾ। ਸੋ ਇਹ ਨਗ ਟੋਟਲ 5 ਸੀਗੇ, ਤਸੱਲੀ ਕਰ ਲਿਓ ਆ ਕੇ। ਧੰਨਵਾਦ।